ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Bikramjeet Sandhu, YouTube channel ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਤੇ ਆਪ ਸਭ ਨੂੰ ਜੀ ਆਇਆਂ ਆਖਦਾ ਹਾਂ। ਮੈਂ ਨਾ ਇੱਕ ਵੀਡੀਓ ਵੇਖੀ ਹੈਗਾ, ਇੱਕ ਵੀਡੀਓ ਬੜੀ ਮਤਲਬ ਵਾਇਰਲ ਹੋਈ ਹੈ ਇਹਦੇ ਉੱਤੇ ਫੇਸਬੁੱਕ ਤੇ, YouTube ਤੇ। ਇੱਕ ਚੈਨਲ ਹੈ ਜੱਟ ਬਾਬੇ ਟੈਲੀਵਿਜ਼ਨ, ਉਹਨਾਂ ਨੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਸਿੱਖਾਂ ਵਾਲੀ ਬੀੜ ਕੋਟਕਪੂਰਾ ਵਿਖੇ ਇੱਕ ਵੀਡੀਓ ਬਣਾਈ ਹੈ। ਸ਼ਾਇਦ ਉਹ ਵੀਡੀਓ ਏਕਮ ਦੀ ਹੈ ਤੇ ਇਹਨਾਂ ਦਿਨਾਂ ਦੀ ਹੋਈ ਹੈ। ਤੇ ਬਾਈ ਮੈਂ ਫੋਟੋ ਸ਼ੋਅ ਕਰ ਦਿੰਦਾ ਤੁਹਾਨੂੰ ਕਿ ਕਿਹੜੀ ਆਈਡੀ ਹੈ ਤੇ ਕਿਹੜੀ ਵੀਡੀਓ ਚੜ੍ਹੀ ਹੋਈ ਆ। ਉੱਥੇ ਲਿਖਿਆ ਹੋਇਆ ਵੀਡੀਓ ਦੇ ਉੱਤੇ ਵੀ ਇੱਥੇ ਹੁੰਦੇ ਆ ਚਮਤਕਾਰ। ਤੇ ਮੈਂ ਵੀਰੇ ਪਹਿਲਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਉਹ ਬਾਈ ਨੇ ਨਾ ਵੀਡੀਓ ਤੇ ਚੱਲ ਕੋਈ ਮਾੜੀ ਗੱਲ ਤਾਂ ਨਹੀਂ ਕਹੀ, ਪਰ ਉਸ ਬੰਦੇ ਨੇ ਵੀਡੀਓ ਨੂੰ ਐ ਪ੍ਰਮੋਟ ਕੀਤਾ ਵੀ ਇੱਥੇ ਦਾਰੂ ਚੜ੍ਹਦੀ ਆ, ਵੀ ਲੋਕ ਕਿਵੇਂ ਬਹਿ ਕੇ ਨਜ਼ਾਰੇ ਨਾਲ, ਆਹ ਮੌਸਮ ਬਣਿਆ ਹੋਇਆ ਵਧੀਆ, ਐ ਆ ਫਲਾਣਾ ਢਮਕਾਣਾ, ਪਤਾ ਨਹੀਂ ਕੀ ਕੁਛ ਬੋਲਿਆ ਹੋਇਆ ਬੰਦੇ ਨੇ। ਤਾਂ ਉਹ ਵੀਡੀਓ ਮਤਲਬ ਪੂਰੀ ਐਨ ਚੰਗੀ ਵਾਇਰਲ ਕਰੀ। ਤਾਂ ਮੈਂ ਉਹ ਬਾਈ ਨੂੰ ਕਹਿਣਾ ਚਾਹੁੰਦਾ, ਉਸ ਬਾਬੇ ਟੈਲੀਵਿਜ਼ਨ ਵਾਲੇ ਬੰਦੇ ਨੂੰ, ਜੱਟ ਬਾਬੇ ਟੈਲੀਵਿਜ਼ਨ ਵਾਲਾ ਬਾਈ ਜਿਹਨੇ ਇਹ ਵੀਡੀਓ ਕ੍ਰੀਏਟ ਕੀਤੀ ਆ, ਕਿ ਵੀਰੇ ਇਹ ਸਾਡੇ, ਮੈਂ ਸੰਧੂ ਆ, ਇਹ ਸਾਡੇ ਨਾ ਬਾਬਿਆਂ ਮਤਲਬ ਲੋਕਾਂ ਦੀ ਸ਼ਰਧਾ ਇੱਥੇ, ਠੀਕ ਆ, ਵੀ ਦਾਰੂ ਚੜ੍ਹਦੀ ਆ। ਤਾਂ ਵੀਰ ਬਣ ਕੇ ਜੇ ਤੁਸੀਂ ਵੀਡੀਓ ਬਣਾਉਣੀ ਹੁੰਦੀ ਆ ਤਾਂ ਪੂਰੀ ਸ਼ਰਧਾ ਦੇ ਵਿੱਚ ਵੀਰ ਬਣ ਕੇ, ਠੀਕ ਹੈ। ਮੈਂ ਸੰਧੂਆਂ ਨੂੰ ਵੀ ਇਹ ਚੀਜ਼ ਜਿਹੜੀ ਹੈ ਬੇਨਤੀ ਕਰਦਾ ਕਿ ਯਾਰ ਇਹੋ ਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਨਾ ਕਰਿਆ ਕਰੋ। ਵੈਸੇ ਨਾ ਮੈਂ ਬਹੁਤ ਵੀਡੀਓ ਬਣਾਉਂਦਾ ਹੁੰਦਾ ਇਸ ਪਰਪਸ ਤੇ, ਮੈਨੂੰ ਦੁੱਖ ਆਇਆ ਯਾਰ ਕਿ ਬੰਦਾ ਨਾ, ਸਾਡਾ ਯਾਰ ਬਜ਼ੁਰਗ ਹੈ ਉਹ, ਲੋਕਾਂ ਦੀ ਸਾਡੀ ਸ਼ਰਧਾ ਹੈ ਉੱਥੇ ਵੀ ਹਾਂ ਭਾਈ ਉਹ ਦਾਰੂ ਚੜ੍ਹਦੀ ਹੈ, ਲੋਕ ਆਉਂਦੇ ਆ ਉੱਥੇ, ਮਤਲਬ ਉਹਦੇ ਪਿੱਛੇ ਕੋਈ ਰੀਜ਼ਨ ਹੈਗਾ। ਤਾਂ ਉੱਥੇ ਦਾਰੂ ਚੜ੍ਹਦੀ ਆ, ਪਹਿਲਾਂ ਉਹਦੇ ਇਤਿਹਾਸ ਬਾਰੇ ਜਾਣੀਦਾ ਹੁੰਦਾ ਵੀ ਕੀ ਹੈਗਾ। ਤੇ ਜਿਹੜੀ ਉਹ ਗੱਡੀ ਦੀ ਗੱਲ ਕਰਦਾ ਕਿ ਉੱਥੇ ਸਕੋਰਪੀਓ ਵੀ ਚੜ੍ਹਾਈ ਹੋਈ ਆ, ਉਹ ਵੀ ਜੇ ਕਿਸੇ ਨੇ ਮਤਲਬ ਸਾਡੇ ਸੰਧੂਆਂ ਦਾ ਮਤਲਬ ਬਜ਼ੁਰਗ ਹੈ, ਜੇ ਲੋਕ ਦਿਲੋਂ ਮੰਨਦੇ ਆ, ਸ਼ਰਧਾ ਹੈ ਸਾਡੀ ਸਾਰਿਆਂ ਦੀ ਉੱਥੇ, ਤਾਂ ਗੱਡੀ ਵੀਰੇ ਐਵੇਂ ਨਹੀਂ ਚੜ੍ਹ ਜਾਂਦੀ, ਕਿਸੇ ਗੱਲ ਤੇ ਹੀ ਚੜ੍ਹੀ ਹੋਈ ਆ ਉਹ ਗੱਡੀ। ਤੇ ਸਕੋਰਪੀਓ ਗੱਡੀ ਆ, ਤਾਂ ਜਿਹੜੀ ਕਮੇਟੀ ਨੂੰ ਗੱਡੀ ਦਿੱਤੀ ਗਈ ਆ ਕੈਨੇਡਾ ਵੱਲੋਂ, ਕੈਨੇਡਾ 'ਚ ਰਹਿੰਦੀ ਫੈਮਿਲੀ ਜਿਨ੍ਹਾਂ ਕੋਲੇ, ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਦੀ ਮਿਹਰ ਸਦਕਾ ਜਿਹੜਾ ਉਹਨਾਂ ਦੇ ਘਰੇ ਮੁੰਡਾ ਜਨਮਿਆ ਬਹੁਤ ਟਾਈਮ ਬਾਅਦ, ਤਾਂ ਉਹ ਕੁਝ 80,000 ਰੁਪਏ ਦੀ ਪੇਮੈਂਟ ਵੀ ਕੈਸ਼ ਦੇ ਕੇ ਗਏ ਆ। ਤਾਂ ਵੀਰ ਬਣ ਕੇ ਨਿਰੀਆਂ ਨਾ ਵੀਡੀਓ ਐ ਨਾ ਬਣਾਇਆ ਕਰੋ ਵੀ ਸਾਨੂੰ ਤਾਂ ਵੀਡੀਓ ਵਾਹ ਵੀ ਵਾਹ ਵਾਇਰਲ ਹੋਊਗੀ। ਤਾਂ ਮੈਂ ਸਾਰੇ ਸੰਧੂ ਭੈਣ ਭਰਾਵਾਂ ਨੂੰ ਹਦਾਇਤ ਕਰਦਾ ਕਿ ਇਹੋ ਜਿਹੀਆਂ ਵੀਡੀਓ ਨੇ ਜਿਹੜੀ ਬਾਈ ਇਹਨਾਂ ਨੂੰ ਬੰਦਿਆਂ ਨੂੰ ਕਿਹਾ ਕਰੋ ਵੀ ਉਹ ਜਗ੍ਹਾ ਹੈ ਨਾ ਜਿਹੜੀ ਸਾਡੀ ਸ਼ਰਧਾ ਹੈ ਵੀਰੇ ਉੱਥੇ, ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਸਾਡੇ ਬਾਬਾ ਜੀ ਦਾ ਸ਼ਹੀਦੀ ਅਸਥਾਨ ਹੈ ਉੱਥੇ। ਤਾਂ ਇਹ ਮੌਜ ਆ ਵੀ ਮਤਲਬ ਵੀ ਸ਼ਰਧਾ ਲੋਕਾਂ ਦੀ, ਦਾਰੂ ਚੜ੍ਹਦੀ ਆ, ਦੁੱਧ ਵੀ ਚੜ੍ਹਦਾ ਵੀਰੇ ਉੱਥੇ, ਕੱਲੀ ਦਾਰੂ ਨਹੀਂ ਚੜ੍ਹਦੀ ਉੱਥੇ, ਦੁੱਧ ਦਾ ਵੀ। ਜਿਹੜੇ ਮੀਰ ਆਲਮ ਆ ਸਾਡੇ ਸੰਧੂਆਂ ਦਾ ਜਿਹੜਾ ਮਤਲਬ ਮੀਰ ਆਲਮ ਹੈ, ਬਾਬਾ ਜੀ ਨਾਲ ਬਾਬਾ ਸਿੱਧ ਜਿਉਣ ਜੀ ਹੁੰਦੇ ਸੀ, ਜਿਨ੍ਹਾਂ ਦੇ ਮਤਲਬ ਉੱਥੇ ਮਾਤਾ ਕਾਲੀ ਦਾ ਜਿਹੜਾ ਨਾਲ ਪਹਿਰਾ ਚੱਲਦਾ। ਇਸ ਕਰਕੇ ਬਾਬਾ ਜੀ ਦੀ ਦਾਰੂ ਨਹੀਂ ਚੜ੍ਹਦੀ ਉੱਥੇ। ਮੇਨ ਗੱਲ ਮੈਂ ਤੁਹਾਨੂੰ ਸਮਝਾਣੀ ਚਾਹਾਂ, ਜੇ ਤੁਹਾਨੂੰ ਪਤਾ ਹੋਵੇ ਤਾਂ, ਬਾਬਾ ਜੀ ਦੇ ਨਾਮ ਦੀ ਦਾਰੂ ਨਹੀਂ ਚੜ੍ਹਦੀ ਉੱਥੇ। ਉੱਥੇ ਮਾਤਾ ਕਾਲੀ ਦੇ ਨਾਮ ਦੀ ਜਿਹੜਾ ਨਾਲ ਚੱਲਦੀ ਬਾਬਾ ਜੀ ਦੇ, ਉਹਨਾਂ ਦੇ ਨਾਮ ਦੀ ਦਾਰੂ ਚੜ੍ਹਦੀ ਆ ਉੱਥੇ। ਬਾਬਾ ਜੀ ਦਾਰੂ ਨਹੀਂ ਸੀ ਪੀਂਦੇ ਤੇ ਨਾ ਹੀ ਬਾਬਾ ਜੀ ਦੇ ਨਾਮ ਦੀ ਉੱਥੇ ਕੋਈ ਦਾਰੂ ਚੜ੍ਹਾਈ ਜਾਂਦੀ ਆ। ਸਮਝ ਗਏ ਵੀਰੇ ਤੁਸੀਂ? ਮਤਲਬ ਇਸ ਚੀਜ਼ ਨੂੰ ਖਿਆਲ ਰੱਖਿਆ ਕਰੋ ਮਾੜਾ ਮੋਟਾ, ਵੀਡੀਓ ਬਣਾਉਣ ਤੋਂ ਪਹਿਲਾਂ ਨੌਲੇਜ ਦੇ ਦਿਆ ਕਰੋ ਸੰਗਤ ਨੂੰ ਵੀ ਆਹ ਚੀਜ਼ ਹੈ ਇੱਥੇ ਅਸਲੀ। ਬਾਬਾ ਜੀ ਦੇ ਨਾਮ ਦੀ ਦਾਰੂ ਨਹੀਂ ਚੜ੍ਹਦੀ, ਲੋਕਾਂ ਦੀ ਮੌਜ ਆ, ਉੱਥੇ ਬਹਿ ਕੇ ਉਹ ਦਾਰੂ ਪ੍ਰਸ਼ਾਦ ਦੀ ਤਰ੍ਹਾਂ ਛਕਦੇ ਨੇ, ਨਾ ਕਿ ਪੀਂਦੇ ਨੇ। ਉੱਥੇ ਪ੍ਰਸ਼ਾਦ ਦੀ ਤਰ੍ਹਾਂ ਦਾਰੂ ਛਕੀ ਜਾਂਦੀ ਆ, ਮਤਲਬ ਭੋਗ ਲਵਾ ਕੇ। ਤੇ ਮੈਂ ਸਾਰੇ ਸੰਧੂ ਭੈਣ ਭਰਾਵਾਂ ਨੂੰ ਵੀ ਬੇਨਤੀ ਕਰਦਾ ਵੀ ਜਿਹੜੀ ਦਾਰੂ ਆ ਨਾ, ਉਹ ਬਾਬਾ ਜੀ ਦੇ ਮੱਟ ਤੇ ਨਾ ਚੜ੍ਹਾਇਆ ਕਰੋ, ਮੱਟ ਦੇ ਉੱਤੇ ਨਾ ਡੋਲ੍ਹਿਆ ਕਰੋ। ਬਾਬਾ ਜੀ ਕਮੇਟੀ ਨੂੰ ਵੀ ਅਰਦਾਸ ਕਰਦਾ ਵੀ ਉਹ ਜਿਹੜੀ ਦਾਰੂ ਹੈ ਬਾਬਾ ਜੀ ਦੀ ਜਗ੍ਹਾ ਤੋਂ ਬਾਹਰ ਰੱਖੀ ਜਾਵੇ। ਉੱਥੇ ਮਤਲਬ ਬਾਹਰਲੇ ਪਾਸੇ ਦਾਰੂ ਦਾ ਕੋਈ ਸਿਸਟਮ ਮਾਤਾ ਕਾਲੀ ਦੇ ਦਾ ਬਣਾਇਆ ਜਾਵੇ, ਬਾਬਾ ਜੀ ਦੇ ਮੱਟ ਤੇ ਦਾਰੂ ਨਾ ਡੋਲ੍ਹੀ ਜਾਵੇ, ਕਿਉਂਕਿ ਬਾਬਾ ਜੀ ਦੇ ਇਤਿਹਾਸ ਵਿੱਚ ਕਿਤੇ ਵੀ ਬਾਬਾ ਜੀ ਦਾਰੂ ਨਾਲ ਲਿੰਕ ਨਹੀਂ ਹੈਗੇ। ਤਾਂ ਮੈਂ ਵੀਡੀਓ ਬਣਾਉਣ ਵਾਲਿਆਂ ਨੂੰ ਬੇਨਤੀ ਕਰਦਾ ਵੀਰੇ, ਕਿਸੇ ਜਗ੍ਹਾ ਦੀ ਵੀਡੀਓ ਬਣਾਉਣ ਤੋਂ ਪਹਿਲਾਂ ਉਸ ਵੀਡੀਓ ਬਾਰੇ ਪੂਰੀ ਜਾਣਕਾਰੀ ਲੈ ਲਿਆ ਕਰੋ ਵੀ ਕੀ ਹੁੰਦੀ ਆ। ਸੋ ਸਾਰੇ ਸੰਧੂ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਇਹੋ ਜਿਹਿਆਂ ਨੂੰ ਕਮੈਂਟ ਤੇ ਫੋਨ ਕਰਕੇ ਕਿਹਾ ਕਰੋ ਬਈ ਹਾਂ ਬਈ ਤੂੰ ਐਵੇਂ ਕਿਵੇਂ ਸਾਡੀ ਜਿਹੜੀ ਜਗ੍ਹਾ ਉਹਨੂੰ ਬਦਨਾਮ ਕਰਦਾ ਇਸ ਚੀਜ਼ ਲਈ। ਉੱਥੇ ਦਾਰੂ ਨਹੀਂ ਚੜ੍ਹਦੀ ਵੀਰੇ, ਮਤਲਬ ਲੋਕਾਂ ਦੀ ਸ਼ਰਧਾ ਹੈਗੀ ਬਾਬਾ ਜੀ ਦੇ ਉੱਥੇ ਦੁੱਧ ਦਾ ਉਹ ਹੈਗਾ, ਤਾਂ ਜਿਹੜੀ ਦਾਰੂ ਆ ਉਹ ਕਾਲੀ ਮਾਤਾ ਦੇ ਨਾਮ ਦੀ ਚੜ੍ਹਦੀ ਆ, ਬਾਬਾ ਜੀ ਦੇ ਨਾਮ ਦੀ ਨਹੀਂ ਚੜ੍ਹਦੀ। ਤੋ ਸਾਰੇ ਸੰਧੂ ਭੈਣ ਭਰਾਵਾਂ ਨੂੰ ਇੰਨੀਆਂ ਬੇਨਤੀਆਂ ਸੀ, ਮਨਜ਼ੂਰ ਕਰਨੀਆਂ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਆਪ ਸਭ ਤੇ ਸਦਾ ਮਿਹਰਾਂ ਭਰਿਆ ਹੱਥ ਰੱਖਣ ਜੀ।